ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਆ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਤੇ ਪਹਿਲਾਂ ਮਿਲੋ ਮੇਰੀ ਭੈਣ ਨੂੰ ਤੇ
ਸਤਿ ਸ਼੍ਰੀ ਅਕਾਲ ਜੀ।
ਨਾਲ ਆ ਗੁਰਪ੍ਰੀਤ
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਤੇ ਆ ਨਾਲ ਛੋਟੀਆਂ ਛੋਟੀਆਂ ਵੇਖੋ ਕਿੰਨੀਆਂ ਪਿਆਰੀਆਂ ਪਰੀਆਂ ਹੈ।
ਇਹ ਬੇਟੀਆਂ ਜੀ, ਇਹ ਵੱਡੀ ਆ, ਉਹ ਛੋਟੀ ਆ।
ਹਾਂ, ਦੋ ਬੇਟੀਆਂ ਇਹਨਾਂ ਦੀਆਂ ਤੇ ਇਹ ਮੇਰੇ ਤਾਇਆ ਜੀ ਦੀ ਬੇਟੀ ਆ।
ਹਾਂ। ਹਾਂਜੀ ਹਾਂਜੀ।
ਤੇ ਇਹਨਾਂ ਨੇ ਵੀ ਆਪਣਾ ਚੈਨਲ ਸਟਾਰਟ ਕੀਤਾ ਅਸੀਸ ਟੀਵੀ, ਤੇ ਹੁਣ ਇਹਨਾਂ ਨੇ ਵੀਡੀਓ ਤਿਆਰ ਕੀਤੀਆਂ ਵਾ, ਸਾਨੂੰ ਮਤਲਬ ਨਾਲ ਲਿਆ ਇਹਨਾਂ ਨੇ ਆਪਣੇ।
ਹਾਂਜੀ।
ਤੇ ਸਾਰੇ ਜਾਣੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੇ ਬਾਕੀ ਗੁਰਪ੍ਰੀਤ ਤੂੰ ਦੱਸ ਹੁਣ।
ਹਾਂਜੀ, ਤੇ ਚੈਨਲ ਆਪਾਂ ਸਟਾਰਟ ਕੀਤਾ ਤੇ ਚੈਨਲ ਆਪਣੇ ਦਾ ਨਾਮ ਅਸੀਸ ਟੀਵੀ ਆ, ਤੇ ਜਿਹੜੀ ਸਪੋਰਟ ਆ ਉਹ ਭਾਈ ਹੋਣਾ ਦੀ, ਦੀਦੀ ਹੋਣਾ ਦੀ ਸਪੋਰਟ ਆ, ਕਿਉਂਕਿ
ਹਾਂ,
ਸਪੋਰਟ ਯਾਰ,
ਇਹਨਾਂ ਤੇ ਐਕਸਪੀਰੀਅੰਸ ਨਹੀਂ ਆ ਮੈਨੂੰ ਕਿਸੇ ਚੀਜ਼ ਦਾ।
ਨਹੀਂ ਰੱਬ ਦੀ ਹੁੰਦੀ ਆ, ਰੱਬ ਦੀ,
ਸਪੋਰਟ ਉਹ ਪਰਮਾਤਮਾ
ਪਰਮਾਤਮਾ ਦੀ ਆ।
ਪਰਮਾਤਮਾ ਦੀ।
ਦੀ ਆ, ਬੰਦੇ ਦੀ ਕਾਹਦੀ ਸਪੋਰਟ
ਹਾਂ
ਤੇ ਪਹਿਲੀ ਵੀਡੀਓ ਹੀ ਸ਼ੂਟ ਮੈਂ ਇਹਨਾਂ ਦੇ ਨਾਲ ਕੀਤੀ ਆ, ਤੇ ਉਹ ਆਪਣਾ ਟਾਈਟਲ ਹੈਗਾ ਹੈ ਮੁੰਡਾ ਹੀ ਚਾਹੀਦਾ, ਤੇ ਉਹ ਵੀ ਇਹਨਾਂ ਦਾ ਹੀ ਆਈਡੀਆ ਸੀਗਾ ਕਿ ਇਹ ਤੁਸੀਂ ਕਰ ਸਕਦੇ ਆ, ਤੇ ਉਹਦੇ ਤੋਂ ਹੀ ਗਾਂਹ ਵੀਡੀਓ ਬਣ ਗਈਆਂ ਹੁਣ।
ਆ। ਹਾਂਜੀ।
ਤੇ ਬਾਕੀ ਤੁਸੀਂ ਦੱਸਿਓ ਕਿਵੇਂ ਤੁਹਾਨੂੰ ਲੱਗੀਆਂ।
ਹਾਂਜੀ,
ਹਾਂਜੀ।
ਸਾਰੇ ਜਾਣੇ ਵੇਖਿਓ ਵੀਡੀਓ ਇਹਨਾਂ ਦੀ। ਹੁਣ ਕੱਲ ਪਾਊਗਾ ਗੁਰਪ੍ਰੀਤ?
ਹਾਂਜੀ, ਕੱਲ ਕੱਲ
ਹਾਂਜੀ,
ਕੱਲ ਕੱਲ
ਦਸ ਕੁ ਵਜੇ।
ਠੀਕ ਹੈ, ਠੀਕ।
ਕੱਲ੍ਹ ਦਸ ਕੁ ਵਜੇ ਪੈ ਜਾਣੀ ਹੈ ਵੀਡੀਓ।
ਪਾਊਗਾ ਦਸ ਵਜੇ।
ਹਾਂਜੀ।
ਅਸੀਸ ਟੀਵੀ ਤੁਸੀਂ ਆਪਣਾ ਖੋਲੋ, ਸਬਸਕ੍ਰਾਈਬ ਕਰਿਓ ਤੇ ਵੇਖਿਓ ਇਹਨਾਂ ਦੀ ਵੀਡੀਓ।
ਤੇ ਸਾਰੇ ਜਣੇ ਇਹਨਾਂ ਇਹਨਾਂ
ਇਹ ਗੁੜੀਆ ਦੇ ਨਾਂ ਤੇ ਖੋਲਿਆ ਜੀ, ਨਿੱਕੀ
ਤੇ
ਹਾਂਜੀ।
ਦੇ।
ਛੋਟੀ ਬੇਟੀ ਦਾ ਨਾਂ ਅਸੀਸ ਆ।
ਇਹਦਾ ਨਾਮ ਅਸੀਸ ਆ।
ਇਹਦਾ ਨਾਂ ਜੀ ਅਸੀਸ। ਹਾਂਜੀ ਹਾਂਜੀ।
ਤੇ ਚੈਨਲ ਤੇ ਫੋਟੋ ਵੀ ਇਹਨਾਂ ਦੋਵਾਂ ਦੀ ਲੱਗੀ ਹੋਊਗੀ,
ਹਾਂ, ਇਹਦਾ ਨਾਮ ਆ।
ਹਾਂਜੀ ਹਾਂਜੀ।
ਤੇ ਉਹ ਤੁਸੀਂ ਵੇਖ ਕੇ ਤੇ ਖੋਲ ਸਕਦੇ ਤੇ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿੰਨਾ ਹੋ ਸਕੇ ਕਮੈਂਟ ਵਧੀਆ ਕਰਨੇ ਉੱਤੇ, ਸ਼ੇਅਰ ਕਰੋ, ਲਾਈਕ ਕਰੋ ਜਿੰਨਾ ਹੋ ਸਕੇ ਤੁਹਾਡੇ ਕੋਲ।
ਹਾਂਜੀ।
ਜਿੱਦਾਂ ਤੁਸੀਂ ਸਾਨੂੰ ਪਿਆਰ ਦੇ ਰਹੇ ਨਾ ਸਾਰੇ ਜਣੇ, ਮੇਰੇ ਸਾਰੇ ਭੈਣ ਭਰਾ, ਇਦਾਂ ਹੀ ਇਹਨਾਂ ਨੂੰ ਪਿਆਰ ਦਿਓ ਵੱਧ ਤੋਂ ਵੱਧ।
ਹਾਂਜੀ। ਹਾਂਜੀ।
ਤੇ ਵੱਡੀ ਬੇਟੀ ਦਾ ਨਾਂ ਹੈਗਾ ਵਾ ਖੁਸ਼ਨੂਰ।
ਖੁਸ਼ਨੂਰ।
ਹਾਂਜੀ ਹਾਂਜੀ।
ਤੇ ਹਾਂ, ਕੀ ਨਾਂ ਦੱਸੋ?
ਨੂਰ ਬੋਲੋ, ਕੀ ਨਾਮ ਤੁਹਾਡਾ?
ਖੁਸ਼ਨੂਰ।
ਹਾਂ, ਠੀਕ ਹੈ, ਠੀਕ ਹੈ।
ਖੁਸ਼ਨੂਰ। ਤੇ ਛੋਟੀ ਅਸੀਸ ਆ।
ਹਾਂਜੀ ਹਾਂਜੀ।
ਤੇ ਅਸੀਸ ਦੇ ਨਾਂ ਤੇ ਇਹਨਾਂ ਨੇ ਆਪਣੇ ਚੈਨਲ ਦਾ ਨਾਂ ਰੱਖਿਆ ਵਾ। ਤੇ ਚਲੋ ਪਰਮਾਤਮਾ ਕਰੇ ਇਹ ਵੀ ਤਰੱਕੀ ਕਰਨ,
ਹਾਂਜੀ।
ਬਿਲਕੁਲ ਜੀ ਬਿਲਕੁਲ, ਹਰ ਕੋਈ ਮੌਕਾ ਮਿਲਣਾ ਚਾਹੀਦਾ।
ਹਨਾ। ਤੇ ਹਾਂਜੀ, ਤਰੱਕੀ ਜਿਹੜੀ ਉਹ ਫਿਰ ਤੁਹਾਡੇ ਸਾਰਿਆਂ ਦੇ ਪਿਆਰ ਨਾਲ ਇਹਨਾਂ ਨੇ ਕਰਨੀ ਆ।
ਪਿਆਰ ਦੇ ਨਾਲ ਹੀ ਹੋਣੀ, ਬਿਲਕੁਲ ਸਹੀ ਗੱਲ।
ਜਦੋਂ ਤੁਸੀਂ ਸਾਰੇ ਜਣੇ ਸਪੋਰਟ ਕਰੋਗੇ ਵੱਧ ਤੋਂ ਵੱਧ, ਇਹਨਾਂ ਨੂੰ ਪਿਆਰ ਕਰੋਗੇ ਤੇ ਫੇਰ ਤੇ ਤੁਹਾਡੇ ਤੋਂ ਬਿਨਾਂ ਤੇ ਅਸੀਂ ਕਾਹੇ ਜੋਗੇ ਵੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ। ਹੂੰ।
ਤੇ ਸਾਰੇ ਭੈਣ ਭਰਾ ਕਰਿਓ, ਸਬਸਕ੍ਰਾਈਬ ਕਰੋ ਚੈਨਲ ਨੂੰ, ਕਿਉਂ ਸਾਇਰਸ?
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ। ਸਾਡਾ ਕੰਮ ਆ ਬਸ ਵੀਡੀਓ ਬਣਾਉਣਾ
ਨਾਲੇ ਚੱਲ
ਹਾਂ
ਤੇ ਪਾਉਣੀ, ਤੇ ਬਾਕੀ ਸਪੋਰਟ ਤੁਹਾਡੀ ਹੈ ਜੀ ਸਾਰਿਆਂ ਦੀ,
ਹਾਂ,
ਬਿਲਕੁਲ ਜੀ ਬਿਲਕੁਲ ਬਿਲਕੁਲ।
ਵੀ ਕਿੱਦਾਂ ਦੀ ਸਾਨੂੰ ਵੇਖਣਾ, ਕਿੱਦਾਂ ਕਰਨਾ ਵਾ,
ਤੁਹਾਡੇ ਭੈਣ ਭਰਾਵਾਂ ਦੇ ਨਾਲ ਹੀ ਸਭ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸਭ ਕੁਝ ਤੁਹਾਡੇ ਨਾਲ ਹੀ ਆ ਜੀ। ਹਾਂਜੀ।
ਇਹ ਆ ਕਿ ਤੁਸੀਂ ਇੰਨਾ ਪਿਆਰ ਕਰਦੇ ਜੇ ਤੇ ਸਾਡਾ ਹੋਰ ਵੀ ਦਿਲ ਕਰਦਾ ਕਿ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ।
ਹਾਂਜੀ।
ਤੇ
ਤੇ ਬਾਕੀ ਇਹ ਆ ਵੀ ਆਏ ਵੀ ਕਾਫੀ ਦੂਰੋਂ ਆ, ਬਹੁਤ ਇੱਕ ਸੌ ਵੀਹ ਪੱਚੀ ਕਿਲੋਮੀਟਰ ਇਹਨਾਂ ਦਾ ਇੱਕ ਇੱਕ ਸਾਈਡ ਦਾ ਸਫ਼ਰ ਵਾ, ਤੇ ਇੱਕ ਸੌ ਵੀਹ ਪੱਚੀ ਕਿਲੋਮੀਟਰ ਨਾਲ ਵਾਪਸ ਜਾਣਾ ਆਪਣੇ ਪਿੰਡ।
ਹਾਂ, ਮੈਂ ਇੱਕ ਸੌ ਵੀਹ ਪੱਚੀ ਕਿਲੋਮੀਟਰ ਆ।
ਹਾਂ
ਕਿਹੜਾ ਜੀ ਪਿੰਡ ਆਪਣਾ?
ਅਹ ਆਪਣਾ ਭਿੱਖੀਵਿੰਡ ਦੇ ਕੋਲ ਪਿੰਡ ਆ ਜੀ, ਡੱਲ ਪਿੰਡ ਆ।
ਅੱਛਾ, ਠੀਕ ਹੈ, ਠੀਕ ਹੈ।
ਇਹਨਾਂ ਦਾ ਬਾਰਡਰ ਏਰੀਆ ਲਾਗੇ ਪਿੰਡ ਵਾ ਉੱਧਰ,
ਹਾਂਜੀ
ਤੇ ਬਹੁਤ ਕਾਫੀ ਦੂਰ ਤੋਂ ਆਏ ਆ ਇਹ।
ਹਮ,
ਤੇ ਵੱਧ ਤੋਂ ਵੱਧ ਜਿੰਨੀ ਹੋ ਸਕੇ ਇਹਨਾਂ ਨੂੰ ਸਪੋਰਟ ਕਰਨੀ ਸਾਰਿਆਂ ਨੇ, ਤੁਹਾਡੀ ਸਪੋਰਟ ਦੇ ਨਾਲ ਹੀ ਆ ਸਭ ਕੁਝ।
ਹਾਂ
ਹਾਂਜੀ ਹਾਂਜੀ।
ਤੇ
ਬਾਕੀ ਹੋਰ ਗੁਰਪ੍ਰੀਤ, ਤੁਹਾਨੂੰ ਇੱਥੇ ਆਣ ਕੇ ਕਿੱਦਾਂ ਦਾ ਲੱਗਾ ਹੈ?
ਬਹੁਤ ਵਧੀਆ, ਬਹੁਤ ਵਧੀਆ। ਮੈਂ ਤਾਂ ਕੁਛ ਸੋਚਦਾ ਹੁੰਦਾ ਸੀ ਵੀ ਵੀਡੀਓ ਦੇ ਵਿੱਚ ਵੀ ਦੀਦੀ ਦਾ ਸੁਭਾਅ ਬੜਾ ਕੱਬਾ, ਪਰ ਉਦਾਂ ਦਾ ਕੁਝ ਨਹੀਂ ਹੈ, ਰਿਐਲਿਟੀ ਕੁਝ ਹੋ ਰਿਹਾ।
ਨਹੀਂ, ਉਹ ਤੇ ਗੱਲ ਤੁਸੀਂ ਤਾਂ ਕਿਤੇ ਬਾਂਹ ਫੜ ਕੇ ਬਾਹਰ ਨਾ ਕੱਢ ਦੇ ਜੀ, ਉਹਦਾ ਹਿਸਾਬ ਦਾ ਵਾ।
ਹੁੰਦਾ ਜਦੋਂ ਤੱਕ ਮਿਲੇ ਹੀ ਨਹੀਂ ਤੇ ਲੱਗਦਾ ਵੀ ਸ਼ਾਇਦ ਵੀਡੀਓ ਵਾਲੀ ਆ।
ਹਾਂ, ਪਤਾ ਕੀ ਗੱਲ ਆ, ਸਾਰੇ ਇਹੋ ਸੋਚਦੇ, ਕਮੈਂਟ ਵੀ ਬੜੇ ਆਉਂਦੇ ਆ,
ਆਹ ਉਹੀ ਗੱਲ ਵਾ ਕਿ
ਹਾਂਜੀ।
ਕਮੈਂਟਾਂ ਵਿੱਚ ਸਾਰੇ ਭੈਣ ਭਰਾ ਇਹੋ ਗੱਲ ਕਹਿੰਦੇ ਆ ਵੀ ਜੀਵਨ ਨਾਲ ਵੀ ਇਦਾਂ ਹੀ ਹੋਣਾ ਵਾ, ਜੀਵਨ ਤੇਰੀ ਵਾਰੀ ਵੀ ਆਉਣੀ ਆਉਣੀ, ਤੇਰੀ ਨੂੰਹ ਨੇ ਵੀ ਤੇਰੇ ਨਾਲ ਇਦਾਂ ਹੀ ਕਰਨਾ ਹਨਾ।
ਹਾਂ,
ਤੇ ਬਾਕੀ ਇਹ ਆ ਵੀ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਰਿਕੁਐਸਟ ਕਰਦੀ ਆ ਕਿ ਇੰਨੀ ਬਦਸੀਸ ਮੈਨੂੰ ਨਾ ਦਿਆ ਕਰੋ। ਤੇ
ਨਾਲੇ ਜੀ ਮੇਰੀ ਘਰ ਦੀ ਏਡੀ ਮਾੜੀ ਵੀ ਨਹੀਂ ਹੈ। ਕਿਉਂ ਗੁਰਪ੍ਰੀਤ?
ਬਿਲਕੁਲ ਬਿਲਕੁਲ, ਉਹ ਜੀ ਵੈਸੇ ਕਿਰਦਾਰ ਹੀ ਆ ਜੀ।
ਹਾਂਜੀ, ਕਿਰਦਾਰ ਹੀ ਆ, ਕਿਰਦਾਰ ਇਹ ਕਿ ਨਿਭਾਉਣਾ ਪੈਂਦਾ ਵਾ, ਤੇ
ਬਿਲਕੁਲ।
ਹਾਂਜੀ ਹਾਂਜੀ।
ਜੇ ਮੈਂ ਨਾ ਨਿਭਾਉਂਗੀ ਤੇ ਤੁਹਾਨੂੰ ਉਹ ਚੀਜ਼ ਪਸੰਦ ਨਹੀਂ ਆਉਣੀ, ਤੁਸੀਂ ਕਹਿਣਾ ਇਹਨੂੰ ਐਕਟਿੰਗ ਨਹੀਂ ਆਉਂਦੀ ਫਿਰ ਹਨਾ।
ਹਾਂ ਹਾਂ
ਤੇ ਹੁਣ ਇਹ ਆ ਕਿ ਕਰਨਾ ਪੈਂਦਾ ਵਾ, ਤੇ ਜਿੰਨਾ ਚਿਰ ਤੁਹਾਨੂੰ ਵਧੀਆ ਲੱਗਦਾ, ਤੁਸੀਂ ਮੈਨੂੰ ਪਸੰਦ ਕਰਦੇ ਤਾਂ ਹੀ ਤੇ ਤੁਸੀਂ ਕਮੈਂਟ ਕਰਦੇ ਜੇ ਫਿਰ। ਤੇ ਚਲੋ ਬੜਾ ਪਿਆਰ ਮਿਲਣ ਡਿਆ ਵਾ ਤੁਹਾਡਾ, ਤੇ ਬਸ ਇਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਸਾਰੇ ਭੈਣ ਭਰਾ। ਹੋਰ ਕੁਝ ਕਹਿਣਾ ਚਾਹੁੰਦੇ ਗੁਰਪ੍ਰੀਤ?
ਬਸ ਜੀ, ਇਹਨਾਂ ਨੂੰ ਹੋਰ ਵੱਧ ਤੋਂ ਵੱਧ ਸਪੋਰਟ ਕਰੋ, ਜੋ ਜਿੱਦਾਂ ਸਾਨੂੰ ਨੀਡ ਪਈ ਇਹਨਾਂ ਨੂੰ ਅ, ਨਾਲ ਲੈ ਕੇ ਚੱਲਣ ਦੀ ਜਾਂ ਕਿਸੇ ਹੋਰ ਦੀ ਵੀ ਮਦਦ ਕਰ ਸਕਣ ਇਹ।
ਹਾਂਜੀ।
ਸੋ ਵੱਧ ਤੋਂ ਵੱਧ ਸਪੋਰਟ ਕਰਿਓ ਇਹਨਾਂ ਨੂੰ।
ਹਾਂਜੀ ਹਾਂਜੀ।
ਵੇਖੋ ਜੀ, ਬਾਕੀ ਜਿਹੜਾ ਕੰਮ ਵਧਾਉਣਾ ਉੱਠਣਾ ਉਹ ਪਰਮਾਤਮਾ ਦੇ ਹੱਥ ਵੱਸ ਵਾ,
ਚਲੋ
ਹਾਂਜੀ ਹਾਂਜੀ
ਉਹਨੇ ਮਾਲਕ ਨੇ ਕਰਨਾ ਸਾਰਿਆਂ ਦਾ।
ਠੀਕ ਨਹੀਂ?
ਹਾਂ
ਹਾਂਜੀ ਹਾਂਜੀ
ਸਾਰਾ ਕੁਝ ਕਰਨਾ ਪਰਮਾਤਮਾ ਨੇ, ਬੰਦੇ ਦੇ ਹੱਥ ਵੱਸ ਹੋਏ ਤੇ ਬੰਦਾ ਤੇ ਝੱਟ ਲੀਕਾਂ ਵਾਦੇ,
ਹਾਂਜੀ।
ਹੂੰ
ਠੀਕ ਨਹੀਂ?
ਬਿਲਕੁਲ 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 ਬਿਲਕੁਲ।
ਇਹ ਆਪੋ ਆਪਣੇ ਕਰਮਾਂ ਦੀ ਖੱਟੀ ਖਾਣੀ ਕਹਿੰਦੇ ਹਰ ਇੱਕ ਨੇ। ਇਹ
ਹਾਂਜੀ ਹਾਂਜੀ।
ਹਾਂ
ਆ ਵੀ ਆਪਣੀ ਨੀਅਤ ਸਾਫ਼ ਰੱਖੋ ਕੰਮ ਕਰਦਿਆਂ ਵੀ, ਜਿੱਥੇ ਵੀ ਕਿਤੇ ਜਾਂਦੇ ਜੇ,
ਬਿਲਕੁਲ ਬਿਲਕੁਲ। ਹਾਂਜੀ।
ਹੂੰ
ਤੇ ਨੀਅਤ ਸਾਫ਼ ਆ ਤੇ ਮਹਾਰਾਜ ਨੀਅਤਾਂ ਨੂੰ ਭਾਗ ਲੱਗਦੇ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਸਹੀ ਗੱਲ ਆ।
ਹਾਂਜੀ ਹਾਂਜੀ।
ਕੁੜੀਏ ਚੁੱਪ ਕਰ ਜਾ।
ਅਸੀਸ ਕੌਰ ਚੁੱਪ ਕਰ ਜਾ ਹੁਣ।
ਆਹੋ, ਉਹ ਖੁਸ਼ੀ ਬੜੀ ਹੈ ਵੀ ਮੇਰਾ ਚੈਨਲ ਚੱਲ ਪਿਆ ਤੇ ਵੀ ਹੱਸਦੀ।
ਅਸੀਸ
ਵਾਹ, ਕੀ ਗੱਲ ਆ?
ਹਾਂਜੀ।
ਰੂਪਾ ਤੂੰ ਨਹੀਂ ਬੋਲਣਾ ਕੁਛ?
ਤੂੰ ਵੀ ਆਪਣੀ ਭੈਣਾਂ ਕੋ ਆਈ ਆ, ਕਰ ਗੱਲ ਦੱਸ ਤੂੰ ਵੀ।
ਮੇਰੀ ਭੈਣ ਬਹੁਤ ਵਧੀਆ ਵਾ, ਸੁਭਾਅ ਬਹੁਤ ਵਧੀਆ ਇਹਦਾ।
ਹਾਂ,
ਆਪਣੀ ਭੈਣ ਨੂੰ ਮਾੜਾ ਕਹਿੰਦਾ ਵਾ, ਭੈਣਾਂ ਸਾਰੀਆਂ ਚੰਗੀਆਂ ਹੁੰਦੀਆਂ।
ਸਹੀ ਗੱਲ।
ਹਾਂ।
ਇਹ ਤੇ ਗੱਲ ਤੇਰੀ ਸਹੀ ਹੈ।
ਇਹ ਜੀਜਾ ਵੀ ਵਧੀਆ ਵਾ, ਭੈਣ ਵੀ ਵਧੀਆ ਵਾ।
ਹਾਂ ਚੱਲ ਇਹ ਆ ਕਿ ਬੜਾ ਪਿਆਰ ਸਾਡਾ ਸ਼ੁਰੂ ਤੋਂ ਹੀ, ਤੇ ਇਕੱਠੇ ਰਹੇ ਆ ਆਪਾਂ, ਨਿੱਕੇ ਹੁੰਦੇ ਵੀ ਬੜਾ ਪਿਆਰ ਸੀ।
ਹਾਂਜੀ ਹਾਂਜੀ।
ਤੇ ਹੁਣ ਇਹ ਆ ਵੀ ਇਹ ਕਾਫੀ ਦੂਰ ਵਿਆਹੀ ਗਈ ਆ, ਤੇ ਇਹਦਾ ਸਬੱਬ ਨਾਲ ਹੀ ਮੇਲ ਹੁੰਦੇ ਆ ਕਿਤੇ ਵਿਆਹ ਸ਼ਾਦੀ ਜਾਂ ਕਿੱਦਾਂ।
ਬਿਲਕੁਲ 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 ਸਹੀ ਗੱਲ ਆ। ਹਾਂਜੀ ਹਾਂਜੀ।
ਤੇ ਹੁਣ ਇਹ ਆ ਕਿ ਆ ਚੈਨਲ ਦੇ ਥਰੂ ਸਾਡਾ ਮੇਲ ਹੋ ਗਿਆ।
ਹਾਂਜੀ ਹਾਂਜੀ।
ਤੇ ਚਲੋ ਮਾਲਕ ਇਦਾਂ ਹੀ ਭੈਣ ਭਰਾਵਾਂ ਨਾਲ ਪਿਆਰ ਬਣਾਈ ਰੱਖੇ।
ਬਿਲਕੁਲ ਜੀ ਬਿਲਕੁਲ, ਬੰਦਾ ਕਾਹਦਾ ਜੀਵਨ ਭੈਣ ਭਰਾਵਾਂ ਨਾਲ ਵੱਡਾ ਹੁੰਦਾ ਹਨਾ।
ਭੈਣ ਭਰਾਵਾਂ ਨਾਲ ਵੱਡੇ ਹੋਈਦਾ, ਕੱਲਾ ਬੰਦਾ
ਹਾਂਜੀ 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 ਬਿਲਕੁਲ।
ਚਲੋ ਮੈਂ ਇੱਕ ਇਹ ਗੱਲ ਕਹਿਣਾ ਵੀ ਇੱਕ ਦੂਜੇ ਦਾ ਕੋਈ ਕੰਮ ਖਰਾਬ ਨਾ ਕਰੋ ਤੇ
ਕੋਈ ਨਹੀਂ ਹੁੰਦਾ।
ਹਾਂਜੀ ਬਿਲਕੁਲ।
ਸਾਥ ਦਿਓ ਇੱਕ ਦੂਜੇ ਦਾ ਤਗੜੇ ਹੋ ਕੇ,
ਸਾਥ ਦਿਓ ਵੱਧ ਤੋਂ ਵੱਧ।
ਹਾਂਜੀ।
ਹਾਂ
ਠੀਕ ਨਹੀਂ? ਜਿੰਨੀ ਕੁ ਮਦਦ ਕਰ ਸਕਦੇ ਉਨੀ ਕੁ ਕਰੋ।
ਕਰੋ ਕਰੋ, ਕਰਨੀ ਵੀ ਚਾਹੀਦੀ ਹੈ ਜੀ।
ਹਾਂਜੀ, ਕਿਸੇ ਨੂੰ ਕਾਰੋਬਾਰ ਤੇ ਲਾਓ ਤੇ ਕਿਸੇ ਦੀਆਂ
ਹਾਂਜੀ
ਹਾਂਜੀ ਹਾਂਜੀ।
ਲੱਤਾਂ ਨਾ ਖਿੱਚੋ।
ਹਾਂਜੀ ਹਾਂਜੀ।
ਭੈਣ ਭਰਾਵਾਂ ਦੇ ਸਾਥ ਨਾਲ ਹੀ ਬੰਦਾ ਵੱਡਾ ਹੁੰਦਾ,
ਸਹੀ ਗੱਲ, ਸਹੀ ਗੱਲ।
ਬਿਲਕੁਲ ਬਿਲਕੁਲ ਬਿਲਕੁਲ
ਇਕੱਲਾ ਬੰਦਾ ਵੱਡਾ
ਸਹੀ ਗੱਲ।
ਸਹੀ ਗੱਲ ਆ, ਕਿਉਂਕਿ ਹਰ ਇੱਕ ਦੀ ਸੋਚ ਆਪ ਅਲੱਗ-ਅਲੱਗ ਵਾ, ਪਰ ਆਪਣਾ ਉਹੋ ਜਿਹਾ ਦਿਮਾਗ ਹੈ ਨਹੀਂ
ਨਹੀਂ ਹੁੰਦਾ। ਹਾਂਜੀ ਹਾਂਜੀ।
ਇਹ ਆ ਕਿ ਆਪਣੀ ਨੀਤ ਸਾਫ਼ ਰੱਖੋ ਤੇ ਮਾਲਕ ਬਹੁਤਾ ਦਿੰਦਾ ਵਾ।
ਵੀ ਜਾਂ ਕਿਸੇ ਦੇ ਪ੍ਰਤੀ ਮਾੜੀ ਗੱਲ ਕਰੀਏ ਜਾਂ ਕਿਸੇ ਸੋਚੀਏ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਬਿਲਕੁਲ।
ਹਾਂਜੀ, ਮੈਂ ਪਹਿਲੀ ਵਾਰੀ ਦੀਦੀ ਕੋਲ ਆਈ ਆ ਅਭੀ ਵੀਡੀਓ ਬਣਾਉਣ
ਹਾਂ
ਵੀਡੀਓ ਦੇ ਬਹਾਨੇ ਸਾਰੇ ਅਸੀਂ ਆਏ ਆ।
ਚਲੋ ਸ਼ੁਕਰ ਵਾ ਹਨਾ, ਇਹਦੇ ਕਰਕੇ, ਇਸੇ ਕਰਕੇ ਸਾਨੂੰ ਇਸ ਚੀਜ਼ ਨੇ ਜੋੜਿਆ ਵਾ ਹਨਾ।
ਜਿੱਦਾਂ
ਉਹ ਚਲੋ ਕਿਸੇ ਬਹਾਨੇ ਸਹੀ ਆਏ ਤੇ
ਤੇ
ਆ
ਸਹੀ ਨਾ ਤੁਸੀਂ।
ਆਏ ਸਹੀ ਨਾ,
ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ ਯਾਰ।
ਹਾਂ।
ਹਾਂ, ਤੇ ਬਾਕੀ ਚਲੋ ਇਹ ਆ ਵੀ ਪ੍ਰਮਾਤਮਾ ਇਹਨਾਂ ਦਾ ਬਹੁਤਾ ਬਹੁਤਾ ਵਧੀਆ ਵਧੀਆ ਕੰਮ ਚਲਾਵੇ।
ਬੜਾ ਵਧੀਆ ਲੱਗਾ ਵਾ। ਹਾਂ ਚਲੋ ਇਹਨਾਂ ਦਾ ਹੁਣ ਜਿੱਦਾਂ ਇਹਨਾਂ ਸਟਾਰਟਿੰਗ ਕਰਨੀ, ਇਹਨਾਂ ਦੀ ਵਧੀਆ ਸਟਾਰਟਿੰਗ ਹੋ ਜੇ, ਪਰਮਾਤਮਾ ਮਿਹਰ ਕਰੇ, ਇਹਨਾਂ ਦਾ ਕੰਮ ਵਧੀਆ ਚੱਲੇ।
ਤੇ ਚਲੋ ਹਾਂਜੀ, ਹਾਂ, ਤੇ ਬਾਕੀ ਚਲੋ ਇਹਨਾਂ ਦੀਆਂ ਦੋ ਬੇਟੀਆਂ ਵਾ, ਮਹਾਰਾਜ ਸ਼ਾਇਦ ਇਹਨਾਂ ਦੇ ਪੈਰਾਂ ਪਿੱਛੇ ਕਰਦੇ ਕਾਰੋਬਾਰ
ਹਾਂ
ਹਾਂਜੀ,
ਇਹਨਾਂ ਦਾ ਵਧੀਆ।
ਹਾਂ
ਕਿਉਂ
ਬਿਲਕੁਲ ਬਿਲਕੁਲ।
ਹਾਂ
ਬਾਕੀ ਇਹ ਆ ਵੀ ਸਵੇਰੇ ਇਹਨਾਂ ਦਸ ਵਜੇ ਵੀਡੀਓ ਬਣਦੀ, ਜ਼ਰੂਰ ਸਾਰਿਆਂ ਵੇਖਣੀ ਆ
ਕਿਉਂ ਪਤਾ।
ਹਾਂ,
ਹਾਂਜੀ ਹਾਂਜੀ,
ਜਿੱਦਾਂ ਮਰਜ਼ੀ।
ਵੇਖਿਓ ਸਾਰੇ ਜਾਣੇ, ਅਸੀਂ ਵੀ ਨਾਲ ਵਾ ਇਹਨਾਂ ਦੇ।
ਹਾਂ,
ਅਸੀਂ ਵੀ ਨਾਲ ਵੀਡੀਓ ਸਾਰੇ ਕੰਮ ਆਪਾਂ ਨਾਲ ਹੋ ਕੇ ਕਰਾਏ ਆ ਜੀ, ਤੇ ਵੇਖਣੀ ਜ਼ਰੂਰ ਸਾਰਿਆਂ ਵੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਵਾ, ਸ਼ੇਅਰ ਕਰਨਾ ਵੱਧ ਤੋਂ ਵੱਧ ਜਿੰਨਾ ਹੋ ਸਕੇ
ਹਾਂਜੀ ਤੇ ਹਾਂ ਸਬਸਕ੍ਰਾਈਬ ਕਰਿਓ ਸਾਰੇ ਜਾਣੇ।
ਚਲੋ
ਤੁਹਾਡੇ ਕੋਲ।
ਹਾਂਜੀ।
ਤੁਹਾਡੇ ਨਾਲ ਹੀ ਸਾਰਾ ਕਾਰੋਬਾਰ ਜੁੜਿਆ ਵਾ ਹਨਾ।
ਨਹੀਂ
ਹਾਂਜੀ ਹਾਂਜੀ।
ਹਾਂ
ਬਿਲਕੁਲ ਬਿਲਕੁਲ।
ਨਹੀਂ, ਆਪਣੇ ਭੈਣ ਭਰਾਵਾਂ ਤੋਂ ਬਿਨਾਂ ਤਾਂ ਆਪਾਂ ਕਾਹੇ ਜੋਗੇ ਨਹੀਂ ਆ।
ਹਾਂ
ਹਾਂਜੀ, ਸਹੀ ਗੱਲ।
ਕਾਹਦੇ ਜੋਗੇ।
ਗੁਰਪ੍ਰੀਤ, ਸਭ ਤੋਂ ਵੱਡਾ ਸਾਡਾ ਪਰਿਵਾਰ ਜਿਹੜਾ ਵਾ ਸਾਡੂ ਸਾਡੇ ਫੈਮਿਲੀ ਵੱਡੀ ਹੈ
ਸਾਡੀ ਫੈਮਿਲੀ ਬੜੀ ਵੱਡੀ ਆ।
ਬਿਲਕੁਲ
ਹਾਂ
ਸਾਰੀ, ਜਿਹੜੇ ਸਾਨੂੰ ਵੇਂਹਦੇ ਆ, ਠੀਕ ਨੀ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ,
ਸਾਰੇ ਬੜਾ ਪਿਆਰ ਕਰਦੇ ਆ, ਜਿੱਥੇ
ਹਾਂਜੀ, ਉਹ
ਬੜਾ ਪਿਆਰ ਕਰਦੇ
ਕਿਤੇ
ਕਹਿੰਦਾ ਨਾ ਵੀ
ਆ।
ਮਿਲੀਏ
ਜਿੰਨਾ ਪਰਿਵਾਰ ਵੱਡਾ ਤੇ ਉਨੀਆਂ ਖੁਸ਼ੀਆਂ ਵੱਡੀਆਂ।
ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਉਹਨੇ ਖੁਸ਼ੀਆਂ ਵੱਡੀਆਂ। ਹਾਂ ਮਿਲ
ਬਾਕੀ ਕਿਤੇ ਆਈਦਾ ਜਾਈਦਾ ਤੇ ਮਿਲ ਵੀ ਪੈਂਦੇ ਸਾਨੂੰ ਕਈ ਵਾਰੀ
ਹਾਂਜੀ ਹਾਂਜੀ।
ਹਾਂ, ਮਿਲੇ ਪੈਂਦੇ ਆ, ਬੜਾ ਚਾਅ ਕਰੀਦਾ ਵਾ।
ਹੈਂ, ਤੇ ਉਹ ਵੀ ਚੀਜ਼ ਬੜੀ ਵਧੀਆ ਲੱਗਦੀ, ਮਨ ਨੂੰ ਖੁਸ਼ ਹੁੰਦਾ ਵੀ
ਹਾਂ, ਬੜਾ
ਹਾਂ, ਮਨ ਨੂੰ ਖੁਸ਼ੀ ਹੁੰਦੀ ਹੈ ਵੀ
ਚਲੋ।
ਹਾਂ ਹਾਂ,
ਹਾਂਜੀ।
ਨਹੀਂ ਚਲ
ਬਿਲਕੁਲ
ਹਾਂਜੀ
ਸਾਡੀ ਉਹ ਉਹ ਲੋਕ ਆ ਜਿਹੜੇ ਸਾਨੂੰ ਵੇਂਹਦੇ ਆ, ਚਾਅ ਚੜ੍ਹਦਾ।
ਵੇਂਹਦੇ, ਵਾਕਈ ਸਹੀ ਗੱਲ ਆ।
ਹਾਂਜੀ ਹਾਂਜੀ।
ਖੁਸ਼ ਉਹਨਾਂ ਨੂੰ ਵੀ ਖੁਸ਼ੀ ਹੁੰਦੀ ਵੀ ਜਿਹਨਾਂ ਨੇ ਫੋਨ 'ਚ ਵੇਖਣਾ ਸਾਡੇ ਸਾਹਮਣੇ ਬੈਠੇ ਆ।
ਹਾਂਜੀ ਹਾਂਜੀ ਸਾਹਮਣੇ ਬੈਠੇ ਆ।
ਸਾਹਮਣੇ ਬੈਠੇ, ਸਹੀ ਗੱਲ ਆ।
ਇਹ ਚੀਜ਼ ਦਾ ਵਾਧਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂਜੀ, ਬਾਕੀ ਚਲੋ ਸ਼ੁਕਰ ਹੈ ਦਾ ਮਾ- ਮਾਲਕ ਦਾ ਵੀ ਜਿਹੜਾ ਸਾਰੇ ਭੈਣ ਭਰਾ ਜੁੜੇ ਆ।
ਨਹੀਂ ਨਹੀਂ, ਬਹੁਤ ਜ਼ਿਆਦਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਇੱਕ ਨਾ ਬਟਾਲੇ ਤੋਂ ਆ ਸੁਰਿੰਦਰ ਕੌਰ ਸ਼ਾਹ, ਉਹਨਾਂ ਨੇ ਬੜੀ ਵਾਰੀ ਕਮੈਂਟ ਕੀਤੇ, ਦੀਪੀ ਦੇ ਵਿਆਹ ਤੇ ਮੈਨੂੰ ਮਿਲੇ ਸੀਗੇ ਬਟਾਲੇ, ਤੇ ਮੈਂ ਰਿਪਲਾਈ ਕਰਨਾ ਚਾਹੁੰਦੀ ਸੀ ਪਰ ਸਾਡੇ ਕੋਲ ਵਲੌਗ ਨਹੀਂ ਮੁੜ ਕੇ ਬਣਿਆ ਕੋਈ।
ਹੂੰ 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 ਹੂੰ,
ਤੇ ਅੱਜ ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਆ। ਉਹਨਾਂ ਨੇ ਹਰ ਵੀਡੀਓ ਤੇ ਜ਼ਰੂਰ ਕਮੈਂਟ ਕਰਨਾ ਹੁੰਦਾ ਤੇ ਬਹੁਤ ਪਿਆਰ ਕਰਦੇ ਆ ਉਹ, ਤੇ ਮੈਨੂੰ ਪਛਾਣ ਵਾ ਤੁਹਾਡੀ ਤੇ ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਨੀ ਆ, ਆਪਾਂ ਮਿਲੇ ਸੀਗੇ।
ਠੀਕ।
ਤੇ ਚਲੋ ਹਨਾ।
ਹਾਂ, ਠੀਕ ਹੈ ਠੀਕ ਹੈ, ਸਟੇਜ ਤੇ ਚੜ੍ਹਨ ਲੱਗੇ।
ਤੇ ਦੂਜੇ ਹੈਗੇ ਆ ਪਰਮਿੰਦਰ ਕੌਰ, ਪਰਮਿੰਦਰ ਕੌਰ ਵੀ ਬਹੁਤ ਚੰਗੇ ਆ, ਉਹਨਾਂ ਨੇ ਵੀ ਹਰ ਵੀਡੀਓ ਤੇ ਕਮੈਂਟ ਕਰਨੇ ਹੁੰਦੇ ਆ।
ਹਾਂਜੀ।
ਗਿੱਲ ਬ੍ਰਦਰ ਆ। ਮੈਂ ਕਿੰਨੇ ਭੈਣ ਭਰਾ ਵਾ, ਮਤਲਬ ਜੇ ਮੈਂ ਗਿਣਨ ਲੱਗਾ ਤੇ ਇੱਥੇ ਮੈਨੂੰ ਘੰਟਾ ਕੀ ਦੋ ਘੰਟੇ ਲੱਗ ਜਾਣੇ ਆ। ਤੇ ਕੋਈ ਨਹੀਂ, ਹਾਂ ਸਪੈਸ਼ਲ ਵਲੌਗ ਬਣਾਵਾਂਗੇ ਆਪਾਂ ਫੇਰ ਕਿਸੇ ਦਿਨ, ਤੇ ਫੇਰ ਆਪਾਂ ਸਾਰੇ ਭੈਣ ਭਰਾਵਾਂ ਦਾ ਨਾਂ ਲਵਾਂਗੇ ਸਾਰਿਆਂ ਦਾ ਹਨਾ, ਸਾਰਿਆਂ ਨਾਲ ਗੱਲਾਂ ਬਾਤਾਂ ਕਰਾਂਗੇ ਹਨਾ।
ਜਿਹੜੇ ਜਿਹੜੇ ਪੱਕੇ ਬੰਦੇ ਉਹ ਉਹਨੂੰ ਕਮੈਂਟ ਕਰਦੇ ਹੀ ਕਰਦੇ ਆ। ਹਾਂ। ਨਾ ਨਾ। ਹਾਂਜੀ ਹਾਂਜੀ।
ਤੇ ਤੇ ਕਰਿਓ ਸਾਰੇ ਜਾਣੇ ਸਪੋਰਟ ਵੱਧ ਤੋਂ ਵੱਧ।
ਇਹ ਵੀ ਦੱਸ ਦੋ ਨਾ ਵੀ ਹੁਣ ਵੱਡੇ ਚੈਨਲ ਤੇ ਕਿਹੜੀ ਚੱਲਣ ਦੀ, ਨਿੱਕੇ ਤੇ ਕਿਹੜੀ ਚੱਲਣ ਦੀ ਆ।
ਵੱਡੇ ਤੇ ਚੱਲਣ ਡਈ ਆ ਰੱਖੜੀ, ਰੱਖੜੀ ਤੇ ਭਰਾ ਦੀ ਮਜਬੂਰੀ,
ਰੱਖੜੀ ਤੇ ਭਰਾ ਦੀ ਮਜਬੂਰੀ।
ਹਾਂਜੀ ਹਾਂਜੀ
ਤੇ ਨਿੱਕੇ ਚੱਲਣ ਡਈ ਆ ਨੂੰਹ ਦੇ ਹੱਥੋਂ ਸੱਸ ਪਰੇਸ਼ਾਨ।
ਹਾਂਜੀ, ਨੂੰਹਾਂ ਤੋਂ।
ਸੱਸ ਪਰੇਸ਼ਾਨ, ਨੌ ਹੱਥੋਂ ਸੱਸ ਪਰੇਸ਼ਾਨ।
ਨੂੰਹ ਹੱਥੋਂ ਸੱਸ ਪਰੇਸ਼ਾਨ।
ਹਾਂਜੀ ਹਾਂਜੀ ਹਾਂਜੀ
ਦੋਵੇਂ ਵੀਡੀਓ ਵਧੀਆ ਚੱਲਣ ਡੀਆਂ ਵਾ।
ਹਾਂਜੀ ਹਾਂਜੀ
ਤੇ ਜਿਹੜੀ ਰੱਖੜੀ ਤੇ ਭਰਾ ਦੀ ਮਜਬੂਰੀ, ਉਹਨਾਂ ਤੇ ਬਹੁਤ ਜ਼ਿਆਦਾ ਪਿਆਰ ਦੇਣ ਡੇ ਤੁਸੀਂ ਸਾਰੇ, ਤੇ
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ ਹਾਂਜੀ।
ਬੜੀ ਖੁਸ਼ੀ ਹੁੰਦੀ ਹੈ ਵੇਖ ਕੇ ਵੀ ਇੰਨੇ ਜਾਣੇ ਸਾਨੂੰ ਪਿਆਰ ਕਰਦੇ ਆ।
ਬਿਲਕੁਲ ਬਿਲਕੁਲ।
ਤੇ ਹੋਰ ਵੱਧ ਤੋਂ ਵੱਧ ਪਿਆਰ ਦਓ ਕਿ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਈਏ ਆਪਾਂ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਆ ਵੀਰ ਹੋਣਾ ਨੂੰ ਪਿਆਰ ਇੰਨਾ ਕੀ ਦਿਓ ਜਿੰਨਾ ਕੁ ਸਾਨੂੰ ਦੇਣ ਡੇ ਜੇ।
ਆਹੋ
ਤੇ ਚਲੋ ਸਾਰਿਆਂ ਦਾ ਕਾਰੋਬਾਰ ਤੁਰ ਪਏ, ਮਹਾਰਾਜ
ਹਾਂ
ਹਾਂਜੀ ਹਾਂਜੀ।
ਬਾਬਾ ਨਾਨਕ ਚਲਾਵੇ ਸਾਰਿਆਂ ਦਾ।
ਕਰੋ ਮੇਰੀ ਭੈਣ ਦੀ ਸਪੋਰਟ ਵੱਧ ਤੋਂ ਵੱਧ,
ਹਾਂ, ਸਹੀ ਗੱਲ ਆ।
ਹਾਂਜੀ ਹਾਂਜੀ।
ਹਾਂ,
ਤੇ ਕਰੋ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ। ਸਾਰੇ ਜਾਣਿਆਂ ਨੇ ਵੇਖਣੀ ਆ ਵੀਡੀਓ ਇਹਨਾਂ ਦੀ।
ਹਾਂਜੀ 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 ਹਾਂਜੀ
ਹਾਂਜੀ ਹਾਂਜੀ।
ਹਾਂਜੀ
ਹਾਂਜੀ। ਹੋਰ ਹਾਂ,
ਬਸ ਚਲੋ ਠੀਕ ਆ ਗੁਰਪ੍ਰੀਤ ਹਨਾ।
ਚਲੋ ਫਿਰ
ਠੀਕ ਹੈ ਜੀ,
ਚਲੋ ਠੀਕ ਆ ਵੀਰੇ।
ਠੀਕ ਹੈ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।